ਮੈਂ ਵਿਜੇ ਵਰਮਾ ਜੀ ਸਮਾਜ ਸੇਵਕੀਆਂ ਔਰ ਕਾਫੀ ਸੰਸਥਾ ਦੇ ਵਿੱਚ ਮੈਂ ਮਤਲਬ ਕਿ ਸੇਵਾਦਾਰ ਹਾਂ ਸੇਵਾਦਾਰ ਹੀ ਕਹਿ ਸਕਣਾ ਮੈਂ ਹੌਸਪਿਟਲ ਆਈ ਕਿ ਇਹਦੀ ਖਬਰ ਲੈਣਾ ਕਿ ਦੇਖੋ ਇੱਥੇ ਮਰੀਜ਼ਾਂ ਨੇ ਆਣਾ ਕਿਸੇ ਤਰ੍ਹਾਂ ਦੇ ਮਰਦ ਜਨਾਨੀ ਨੇ ਨਹੀਂ ਆਣਾ ਕਿਸੇ ਨੇ ਨੇਰੇ ਵੀ ਆਣਾ ਸਵੇਰੇ ਵੀ ਆਣਾ ਤੇ ਇਸ ਗੱਲ ਤੇ ਗੌਰ ਕਰਨਾ ਚਾਹੀਦਾ ਕਿ ਇਸ ਚੀਜ਼ ਨੂੰ ਪਹਿਲ ਦੇ ਆਧਾਰ ਤੇ ਮੈਂ ਪ੍ਰਸ਼ਾਸਨ ਨੂੰ ਕਹਾਂਗਾ ਹੌਸਪਿਟਲ ਮੈਨੇਜਮੈਂਟ ਮੈਨੇਜਮੈਂਟ ਨੂੰ ਵੀ ਕਹਾਂਗਾ ਔਰ ਹੋਰ ਵੀ ਜਿਹੜੇ ਹੈ ਨੇ ਇਹਦੇ ਨਾਲ ਸੰਬੰਧਿਤ ਸਾਰਿਆਂ ਨੂੰ ਕਹਾਂਗਾ ਕਿ ਇਹਦਾ ਕੇਅਰ ਕੀਤੀ ਜਾਏ ਔਰ ਜਲਦੀ ਤੋਂ ਜਲਦੀ ਸੜਕ ਦਾ ਹਲ ਕੀਤਾ ਜਾਏ ਤਾਂ ਕਿ ਬਹੁਤ ਹੀ ਮਰੀਜ਼ਾਂ ਨੂੰ ਤੰਗੀ ਆਂਦੀ ਆ ਔਰ ਬਹੁਤ ਜ਼ਿਆਦਾ ਐਬਸਰਟ ਹੁੰਦੇ ਆ ਖਾਸ ਕਰਕੇ ਜਿਹੜੇ ਪ੍ਰੈਗਨੈਂਟ ਜਨਾਨੀਆਂ ਆ ਜਾਂ ਬਹੁਤ ਬਜ਼ੁਰਗ ਨੇ ਜਾਂ ਬੱਚੇ ਆਏ ਜਾਂ ਬਿਮਾਰ ਨੇ ਜਾਣੇ ਰਸਲੇ ਰਜਾਂਦੇ ਆ ਇਸ ਕਰਕੇ ਮੇਰੀ ਬੜੀ ਬੇਨਤੀ ਆ ਪ੍ਰਸ਼ਾਸਨ ਅੱਗੇ ਤੇ ਲਾਈਟ ਵੀ ਨਹੀਂ ਔਰ ਹੁੰਦਾ ਵੀ ਨੀਰਾ ਜੇ ਫਿਰ ਜੋ ਕੋ ਨੀਰਾ ਸਵੇਰਾ ਆ ਤੇ ਬਹੁਤ ਮੁਸ਼ਕਲ ਹੋ ਜਾਂਦੀ ਆ ਤੇ ਇਸ ਕਰਕੇ ਪ੍ਰਸ਼ਾਸਨ ਅੱਗੇ ਮੇਰੀ ਇੱਕ ਰਿਕਵੈਸਟ ਆ ਇਸੀ ਤੇ ਗੌਰ ਕੀਤਾ ਜਾਏ ਔਰ ਜਲਦੀ ਜਲਦੀ ਇਹ ਕੰਮ ਕੀਤਾ ਜਾਏ ਹਾਂ ਪਤਾ ਲੱਗਿਆ ਜੀ ਮੈਂ ਕੋਈ ਮੀਡੀਆ ਵਾਲੇ ਕੋ ਵੀ ਕੱਲ ਘਾਟੋ ਹੀ ਬਲਟ ਗਿਆ ਇੱਥੇ ਸੜਕ ਟੁੱਟੀ ਹੋਣ ਕਰਕੇ ਤੇ ਇਸ ਕਰਕੇ ਪ੍ਰਸ਼ਾਸਨ ਅੱਗੇ ਬੇਨਤੀ ਆ ਵੀ ਇਹਦਾ ਇਹ ਮਸਲਾ ਹਲ ਕੀਤਾ ਜਾਵੇ ਬਹੁਤ ਮਿਹਰਬਾਨੀ ਹੋਏਗੀ ਸਾਰੇ ਸਾਰੇ ਮਿਲੋ ਤੁਹਾਨੂੰ ਇੱਕ ਬੇਨਤੀ ਆ ਤੇ ਮੇਰੀ ਵੀ ਬੇਨਤੀ ਆ ਇੱਥੇ ਗੌਰ ਕੀਤਾ ਜਾਏ ਔਰ ਇਹਦੇ ਨਾਲ ਜਿਹੜਾ ਚਲੋ ਹਾਲਤੇ ਹੋਏਗਾ ਹੋਏਗਾ ਇਹ ਬੜੀਆਂ ਸੀਸਾ ਦੇ ਅਸ਼ੀਰਵਾਦਾ ਦੇ ਪਾਤਰ ਬਣ ਗਏ ਜਿਹੜੇ ਇਸ ਕਦਮ ਨੂੰ ਚੁੱਕਣਗੇ ਉਹ ਬੜੇ ਨਾਂ ਅਸ਼ੀਰਵਾਦਾ ਦੇ ਪਾਤਰ ਬਣ ਗਏ ਜੇ ਦੀ ਮੈਨੇਜਮੈਂਟ ਆ ਉਹ ਇਸ ਗੱਲ ਤੇ ਜਲਦੀ ਜਲਦੀ ਗੌਰ ਕਰੇ ਔਰ ਜਰਾ ਸਮੂਥ ਸੜਕ ਬਣਾਵੇ ਕੋਈ ਨੀਰੇਸ ਨੀਰੇ ਆਏ ਕੋਈ ਪਰਵਾਹ ਨਾ ਆਵੇ ਔਰ ਇੱਕ ਗੱਲ ਬੇਨਤੀ ਔਰ ਇਹ ਲਾਈਟਾਂ ਦਾ ਵੀ ਪ੍ਰਬੰਧ ਕੀਤਾ ਜਾਵੇ ਇਸ ਕਾ ਕੇ ਬੇਨਤੀ ਹੈ ਜੀ ਮੈਂ ਕਿਸੇ ਦੀ ਖਬਰ ਲੈਣ ਆਇਆ ਹਾਂ ਜੀ ਬੇਨਤੀ ਕਰਨਾ ਇਸ ਗੱਲ ਤੇ ਗੌਰ ਕੀਤਾ ਜਾਵੇ ਇਸ ਵੇਲੇ ਮੇਰੀ ਆਵਾਜ਼ ਨਹੀਂ ਜਨਤਾ ਦੀ ਆਵਾਜ਼ ਹੈ ਸਾਰੇ ਹਸਪੀਟਲ ਦੀ ਆਵਾਜ਼ ਹੈ ਇਹ ਸਾਰੇ ਦੀ ਸਾਂਝੀ ਆਵਾਜ਼ ਹੈ ਇਹ ਤੇ ਬੇਨਤੀ ਇਹ ਬੇਨਤੀ ਤੇ ਗੌਰ ਕੀਤਾ ਜਾਵੇ ਜਲਦੀ ਜਲਦੀ ਲਾਈਟ ਔਰ ਸੜਕ ਦਾ ਪ੍ਰਬੰਧ ਕੀਤਾ ਜਾਵੇ ਬੜੀ ਬੜੀ ਤੁਹਾਡੀ ਕਿਰਪਾ ਹੈਗੀ ਧੰਨਵਾਦ ਹੋਏਗਾ ਮੈਂ ਡਾਕਟਰ ਰਵਿੰਦਰ ਸਿੰਘ ਸੀਨੇਮੈਡੀਕਲ ਆਫਿਸ ਹਨ ਡਿਸਟ੍ਰਿਕਟ ਹਸਪੀਟਲ ਗੁਰਦਾਸਪੁਰ ਤੋਂ ਪਾਣੀ ਵੀ ਕੱਲ ਮੁਸ਼ਕਲ ਆਈ ਸੀ 3-4 ਘੰਟੇ ਸਾਡੇ ਇੱਥੇ ਬਿਲਡਿੰਗ ਨਵੀਆਂ ਕੰਸਟਰਕਸ਼ਨ ਚੱਲਦੀ ਵੀ ਕੁਝ ਏਰੀਆਜ਼ ਦੀ ਨਵੇਂ ਵਿੰਗ ਬਣ ਰਹੇ ਨੇ ਉਦੇ ਚ ਇੱਕ ਠੇਕੇਦਾਰ ਨੇ ਅਸੀਂ ਕੱਲ ਸਵੇਰੇ ਦੇਖਿਆ ਕਿ ਉਹਨੇ ਇੱਕ ਟੁਆਪੁੱਟਿਆ ਸੀ ਉਹਦੇ ਚ ਸੜੇੜੀਆਂ ਕੁਝ ਪਾਣੀ ਦੀਆਂ ਪਾਈਪਸ ਨੇ ਉਹ ਡੈਮੇਜ ਹੋ ਗਈਆਂ ਸਨ ਕੁਝ ਜਗ੍ਹਾ ਤੋਂ ਤੇ ਸੀਨਾ ਖੁਦ ਜਾ ਕੇ ਆਪਣੇ ਸਟਾਫ ਦੇ ਨਾਲ ਕੁਝ ਡਾਕਟਰਜ਼ ਨਾਲ ਕੁਝ ਮੈਟਰਨ ਨਾਲ ਨਰਸਿੰਗ ਸਿਸਟਰ ਦੇ ਨਾਲ ਅਸੀਂ ਰਾਉਂਡ ਕੀਤਾ ਸੀਗਾ ਤੇ ਉਸ ਵੇਲੇ ਅਸੀਂ ਉਹਨਾਂ ਦੇ ਜਿਹੜਾ ਠਿਕਾਣਾ ਸੀ ਉਹਨੂੰ ਜਾਣਕਾਰੀ ਦਿੱਤੀ ਸੀਗੀ ਉਹਨਾਂ ਨੂੰ ਕੁਝ 2-4 ਘੰਟੇ ਲੱਗੇ ਸੀਗੇ ਉਹਨਾਂ ਨੂੰ ਠੀਕ ਕਰਦਿਆਂ ਦੁਪਹਿਰ ਤੱਕ ਇਸ ਟਾਈਮ ਤੋਂ ਪਹਿਲਾਂ ਪਹਿਲਾਂ ਠੀਕ ਹੋ ਗਈ ਸੀਗੀ ਦੁਪਹਿਰ ਤੋਂ ਪਹਿਲਾਂ। ਤੇ ਇਸ ਟਾਈਮ ਕੋਈ ਪ੍ਰੋਬਲਮ ਨਹੀਂ ਆ ਰਹੀ ਸਭ ਠੀਕ ਆ। ਜਦੋਂ ਮੈਂ ਲਾਸਟ ਵੀਕ ਜੁਆਇਨ ਕੀਤਾ ਸੀ ਮੈਂ ਨੋਟ ਕੀਤਾ ਸੀਗਾ ਕਿ ਸੜਕ ਥੋੜੀ ਖਰਾਬ ਹੈ। ਤੇ ਇਹਦੇ ਬਾਰੇ ਮੇਰੀ ਐਕਸ਼ਨ ਸਾਹਿਬ ਨਾਲ ਗੱਲ ਹੋਈ ਸੀ ਉਹ ਕੱਲ ਹਸਪੀਟਲ ਦਾ ਵੈਸੇ ਹੀ ਦੇਖਣ ਆ ਰਹੇ ਜਿਹੜੀ ਤੁਹਾਨੂੰ ਪਾਣੀ ਦੇ ਇਸ਼ੂ ਬਾਰੇ ਦੱਸਿਆ ਸੀਗਾ। ਤੇ ਅਸੀਂ ਇਹ ਵੀ ਮੁੱਦਾ ਉਹਨਾਂ ਨਾਲ ਐਕਸ਼ਨ ਸਾਹਿਬ ਨਾਲ ਉਠਾਵਾਂਗੇ। ਇੱਕ ਅਸੀਂ ਚਿੱਠੀ ਵੀ ਲਿਖ ਰਹੇ ਹਾਂ ਕਿ ਜਿਹੜੀ ਸੜਕ ਦੀ ਜਿਹੜੀ ਮਰਮਦ ਕੀਤੀ ਜਾਏ ਹਸਪੀਟਲ ਹੈ ਹਸਪੀਟਲ ਦੀ ਜਿਹੜੀ ਆਵਾਜ਼ ਆਈ ਮੰਨ ਲਓ ਉਹਦੇ ਵਾਸਤੇ ਐਂਬੂਲੈਂਸ ਵਗੈਰਾ ਟਰੈਵਲ ਕਰਦੀਆਂ ਨੇ ਮਰੀਜ਼ ਆਪਣੇ ਬਿਮਾਰ ਪੇ ਲੈ ਕੇ ਪੇਸ਼ਣ ਨੂੰ ਆਉਂਦੇ ਨੇ ਹਸਪੀਟਲ ਤੇ ਜਿਹੜੀ ਸੜਕ ਹੈ ਬਿਲਕੁਲ ਠੀਕ ਹੋਣੀ ਚਾਹੀਦੀ ਹੈ ਤੇ ਇਹਦਾ ਵੀ ਅਸੀਂ ਜਲਦੀ ਤੋਂ ਜਲਦੀ ਹੱਲ ਲੱਭਾਂਗੇ ਇੱਕ ਦਾਰ ਲਿਖਿਆ ਤੁਸੀਂ ਨਹੀਂ ਅਜੇ ਨਹੀਂ ਕੱਲ ਮੇਰੀ ਮੇਰੀ ਪਰਸੋਂ ਐਕਸੈਂਸ ਸਾਹਿਬ ਨਾਲ ਗੱਲ ਹੋਈ ਸੀਗੀ ਕੱਲ ਔਰ ਕੱਲ ਨੂੰ ਆ ਰਹੇ ਨੇ ਅੱਜ ਤੋਂ ਉਹਦੇ ਕਰਕੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਉਨਨ ਦੇ ਕਰਕੇ ਜਿਹੜੇ ਆ ਬਿਜ਼ੀ ਨੇ ਤੇ ਕੱਲ ਅਸੀਂ ਮਿਲ ਰਹੇ ਹਾਂ ਕੱਲ ਨੂੰ ਅਸੀਂ ਮੀਟਿੰਗ ਹੈ ਤੇ ਉਹਦੇ ਬਾਰੇ ਅਸੀਂ ਕਰਾਂਗੇ ਉਹ ਹੀ ਮੈਂ ਦੱਸਿਆ ਨਾ ਕਿ ਇਹਦੇ ਵਿੱਚ ਐਂਬੂਲੈਂਸਾਂ ਆੜੀਆਂ ਆਉਂਦੀਆਂ ਨੇ ਸਾਰੇ ਤਰ੍ਹਾਂ ਦੇ ਬੱਚੇ ਵੀ ਆਉਂਦੇ ਬਜ਼ੁਰਗ ਵੀ ਆਉਂਦੇ ਨੇ ਸੋ ਪੇਸ਼ੈਂਟ ਆ ਉਹ ਠੀਕ ਤੇ ਹੈ ਨਹੀਂ ਇਹ ਬਿਮਾਰ ਹੈ ਤੇ ਉਹਨੂੰ ਇਦਾਂ ਦੀ ਜਿਹੜੀ ਮੁਸ਼ਕਲ ਹੈ ਉਹ ਪੇਸ਼ ਨਹੀਂ ਆਣੀ ਚਾਹੀਦੀ ਤਾਂ ਇਦਾਂ ਇਦਾਂ ਦਾ ਮੈਂ ਸਿਹਰੇ ਵੀ ਮਿਕਨ ਦਿੱਤੀ ਸੀ ਨਹੀਂ ਉਹ ਬਿਲਕੁਲ ਗਲਤ ਹੈ ਜੇ ਕੋਈ ਇਦਾਂ ਦਾ ਮੇਰੇ ਤੋਂ ਮੈਨੂੰ ਕੋਈ ਰਿਟਰਨ ਚ ਦੇਗਾ ਤੇ ਮੈਂ ਉਹਦੀ 100% ਕਾਰਵਾਈ ਕਰਾਂਗਾ ਮੈਂ ਅੱਜ ਵੀ ਸਟਾਫ ਨਾਲ ਸੋਰੀਆ ਕਮੇਟੀਿੰਗ ਕੀਤੀ ਆ ਪਹਿਲਾਂ ਵੀ ਮੈਂ ਜਦੋਂ ਪਿਛਲੇ ਹਫਤੇ ਆਇਆ ਸੀ ਉਦੋਂ ਵੀ ਮੈਂ ਮੀਟਿੰਗ ਕੀਤੀ ਸੀਗੀ ਅੱਜ ਫੇਰ ਮੈਂ ਐਸੀ ਜਿਹੜੀ ਤੁਸੀਂ ਬਹੁਤ ਬੋਲ ਰਹੇ ਹੋ ਤੇ ਮੈਂ ਇਹੀ ਇਨਸਟਰਕਸ਼ਨ ਦਿੱਤੀਆਂ ਕਿ ਇਦਾਂ ਦਾ ਕੁਝ ਹੋਣਾ ਨਹੀਂ ਚਾਹੀਦਾ ਪਰ ਜੇ ਕੋਈ ਮੈਨੂੰ ਕੋਈ ਕੋਈ ਵੀ ਜਿਹੜਾ ਪੇਸ਼ੈਂਟ ਆ ਕੋਈ ਵੀ ਜਿਹੜਾ ਆ ਕੇ ਮੈਨੂੰ ਕੰਪਲੇਨ ਕਰਦਾ ਰਿਟਨਸ਼ਨ ਦਿੰਦਾ ਤਾਂ ਮੈਂ ਕਾਰਵਾਈ ਕਰਾਂਗਾ ਉਸ ਤੇ